ਆ ਵੀ ਮਾਤਾ, ਫੜ ਰੋਟੀ ਖਾ ਲਾ।
ਕੀ ਬਣਾਇਆ ਰੋਟੀ ਚ?
ਕੁਛ ਨਹੀਂ ਬਣਾਇਆ, ਬਣਾਉਣਾ ਕੀ, ਜੋ ਹੈਗਾ ਦੇਤਾ ਵਾ, ਖਾ ਕੇ ਚੁੱਪਚਾਪ ਖਾ ਲਿਆ ਕਰ।
ਹਾਏ, ਮਾਸਾ ਸਬਜ਼ੀ ਲਿਆ ਦੇ ਮੈਨੂੰ, ਮੈਂ ਅਚਾਰ ਨਾ ਖਾਵਾਂ ਰੋਟੀ?
ਅਚਾਰ ਨਾਲ ਕੀ ਆ? ਅਚਾਰ ਮਾੜਾ ਵਾ? ਸਬਜ਼ੀ ਹੈ ਨਹੀਂ ਕਿ ਸਬਜ਼ੀ ਜਿੰਨੀ ਹੈਗੀ ਖਤਮ ਹੋ ਗਈ ਆ। ਇੱਕ ਤੇ ਰੋਟੀ ਦੇਣ ਦੀ, ਉੱਤੋਂ ਦੀ ਪਖੰਡ ਭਾਲਦੀ ਆ।
ਲੈ ਦੱਸ, ਬਿਨਾਂ ਸਬਜ਼ੀ ਤੋਂ ਦੱਸ ਰੋਟੀ ਲੰਘਦੀ ਆ? ਆ ਜਿਹੜੇ ਨਿਆਣਿਆਂ ਦੀ ਸਬਜ਼ੀ ਜਿਹੜੀ ਕੋਈ ਬਣਾਈ ਮੈਂ ਵੇਖੀ ਆ, ਲਿਆ ਹਾਂ ਚਲਿਆ ਮਾਸਾ।
ਉਹਦੇ ਚੋਂ ਨਹੀਂ ਲਿਆਉਣੀ ਆ, ਮਾਸਾ ਮਾਸਾ ਨਿਆਣਿਆਂ ਨੇ ਖਾਣੀ ਆ, ਟਿਫਨ ਟਿਫਨ ਚ ਵੀ ਲੈ ਕੇ ਜਾਣੀ ਆ। ਤੈਨੂੰ ਜੋ ਮਿਲਦਾ ਹੁੰਦਾ ਵਾਹਿਗੁਰੂ ਬੋਲ ਕੇ ਖਾ ਲਿਆ ਕਰ। ਇੱਕ ਤੇ ਤੈਨੂੰ ਰੋਟੀ ਦਿੰਦੀ, ਉੱਤੋਂ ਦੀ ਤੂੰ ਛੱਤੀ ਛੱਤੀ ਗੱਲਾਂ ਕਰਦੀ ਆ। ਮੇਰੇ ਭਾ ਦਾ ਤੂੰ ਕਦੀਆ ਪਾਇਆ, ਚੁੱਪਚਾਪ ਬੈਠੀ ਕਿ ਤੇ ਖਾ ਲਿਆ ਕਰ, ਵਾਹਿਗੁਰੂ ਬੋਲਿਆ ਕਰ।
ਲੈ ਦੱਸ।
ਪਖੰਡ ਕਰਦੀ ਆ, ਨਾਲੇ ਰੋਟੀ ਦਿੰਦੀ, ਨਾਲੇ ਵੀਹ ਵੀਹ ਗੱਲਾਂ ਕਰਦੀ ਆ।
ਦੱਸ, ਰੋਟੀ ਤੇ ਨਹੀਂ ਕੋਈ ਸਾਨ ਕਰਦੀ, ਦੇਣੀ ਨਹੀਂ ਆ?
ਮਾਤਾ, ਉਹ ਰੋ- ਦੁੱਧ ਰਸੋਈ ਵਿੱਚ ਦੁੱਧ ਕਿੰਨੇ ਡੋਲਿਆ ਵਾ?
ਨਹੀਂ, ਮੇਰੇ ਕੋਲ ਹੀ ਜਿਹੜਾ ਦੁੱਧ ਰੁੜ ਗਿਆ, ਮੈਂ ਚਾਹ ਬਣਾਉਣ ਲੱਗੀ ਆ, ਮੈਂ ਘੁੱਟ ਚਾਹ ਪੀਣੀ ਆ। ਤੂੰ ਤੇ ਘਰ ਹੀ ਨਹੀਂ ਹਾਂ, ਮੇਰੇ ਕੋਲ ਰੁੜ ਗਿਆ ਥੋੜਾ ਦੁੱਧ।
ਸੁਣ ਮੇਰੀ ਗੱਲ, ਤੂੰ ਰਸੋਈ ਦੇ ਵਿੱਚ ਜਾ ਕੇ ਤੇ ਸਾਰਾ ਦੁੱਧ ਦੁੱਧ ਡੋਲਤਾ ਵਾ ਹੈਂ। ਜਦੋਂ ਮੈਂ ਚੱਲ ਜਾਣੀ, ਤੂੰ ਪਿੱਛੋਂ ਹੱਥ ਮਾਰਦੀ ਰਹਿੰਦੀ ਰਸੋਈ ਵਿੱਚ ਜਾ ਕੇ, ਉੱਥੇ ਕੀ ਲੱਭਦੀ ਰਹਿੰਦੀ ਆ?
ਲੱਭਣਾ ਕੀ, ਚਾਹ ਪੀਣ ਨੂੰ ਜੀ ਕੀਤਾ, ਮੈਂ ਘੁੱਟ ਚਾਹ ਬਣਾਉਣੀ ਆ।
ਚਾਹ ਤੇ ਮੈਂ ਪਿਆ ਕੇ ਚਾਹ ਰੋਟੀ ਖਵਾਲ ਕੇ ਗਈ ਆ। ਜੇ ਮੈਂ ਚਾਰ ਘੰਟੇ ਬਾਹਰ ਚਲ ਜਾਨੀ ਆ ਤੇ ਕਿਤੇ ਨੇਰੀ ਥੋੜੀ ਆ ਚੱਲੀ ਆ, ਮੈਂ ਆ ਹੀ ਜਾਣਾ ਹੁੰਦਾ ਘਰ। ਥੋੜਾ ਜਿਹਾ ਬਰਦਾਸ਼ਤ ਕਰ ਲਿਆ ਕਰ, ਤੇਰੇ ਕੋਲ ਬਰਦਾਸ਼ਤ ਨਹੀਂ ਹੁੰਦਾ ਕੀ ਹੈਂ? ਉੱਥੇ ਨਕਲੀ ਦਾ ਤੂੰ ਬਦਾਮ ਰੱਖੇ ਜਿਹੜੇ ਭਾਲਦੀ ਰਹਿੰਦੀ ਜਾ ਜਾ ਕੇ ਹੈਂ? ਚਾਹ ਪਾਣੀ ਤੈਨੂੰ ਸਾਰਾ ਕੁਝ ਬਣਾ ਬਣਾ ਕੇ ਤੈਨੂੰ ਦੇਣ ਦੇ ਹੀ, ਹੋਰ ਤੈਨੂੰ ਕੀ ਕਰਾਂ? ਤੇ ਜੇ ਨਹੀਂ ਮੈਂ ਘਰ ਹੁੰਦੀ ਨਾ, ਉਧਰ ਚੱਲ ਜਿਆ ਕਰ, ਉਹ ਵੀ ਬਰਾਬਰ ਦੀ ਹਿੱਸੇਦਾਰ ਬਣੀ ਹੋਈ ਤੇਰੀ ਹੈਂ। ਹਿੱਸਾ ਲੈਣ ਨੂੰ ਤੇ ਗਾਂਹ ਵਾ, ਹਿੱਸਾ ਲੈ ਲਿਆ ਹੈਂ, ਹੁਣ ਤੂੰ ਮੇਰੇ ਹਿੱਸੇ ਆ ਗਈ ਆ।
ਤੇ ਹੁਣ ਮੈਂ ਚਾਹ ਪੀਣ ਉਹਦੇ ਕੋਲ ਜਾਂਦੀ?
ਤੇ ਚਾਹ ਪੀਣ ਉਹਦੇ ਜਾਏਂਗੀ ਤੇ ਕੀ ਹੋ ਗਿਆ ਜੇ ਉਹਦੇ ਕੋਲ ਜਾਏਗੀ? ਤੇ ਉਹਨੇ ਨਹੀਂ ਹਿੱਸਾ ਲਿਆ ਹੈ? ਉਹ ਤੇਰੀ ਹੇਜਲੀ ਤੇ ਬੜੀ ਬਣਦੀ ਸੀ, ਹੁਣ ਤੈਨੂੰ ਚਾਹ ਵੀ ਨਹੀਂ ਦਿੰਦੀ, ਹੁਣ ਬੈਠੀ ਰਹਿੰਦੀ ਸਾਰਾ ਦਿਨ ਮੂੰਹ ਚੁੱਕ ਕੇ ਬਹਿੰਦੀ ਰਹਿੰਦੀ ਆ। ਮੈਂ ਤੈਨੂੰ ਚਾਹ ਪਾਣੀ ਦੇਣ ਦੀ ਆ, ਸਭ ਕੁਝ ਕਰਨ ਦੀ, ਫਿਰ ਤੇਰਾ ਕੰਮ ਕੀ ਹੈ ਰਸੋਈ ਵਿੱਚ ਜਾ ਜਾ ਕੇ ਚੀਜ਼ਾਂ ਨੂੰ ਫੋਲਾ ਫੋਲੀ ਕਰਨ ਦਾ? ਤੂੰ ਜ਼ਰੂਰ ਫੋਲਾ ਫੋਲੀ ਕਰਦੀ ਹੋਣੀ ਆ, ਤਾਂਹੀਓ ਉੱਥੇ ਦੁੱਧ ਡੁੱਲਾ ਵਾ। ਚਾਹ ਚਾਹ ਕਰਦੀ ਆ, ਉਧਰ ਚੱਲ ਜਿਆ ਕਰ ਜਦੋਂ ਮੈਂ ਨਹੀਂ ਹੁੰਦੀ ਆ। ਮੈਂ ਮੈਂ ਕੋਈ ਤੇਰਾ ਠੇਕਾ ਨਹੀਂ ਲੈ ਕੇ ਰੱਖਿਆ ਵਾ। ਉਹ ਵੀ ਤੇਰੀ ਉਦਾਂ ਦੀ ਹੈ ਜਿੱਦਾਂ ਦੀ ਮੈਂ ਵਾਂ, ਚੱਲ ਜਿਆ ਕਰ ਉਧਰ। ਮੇਰੇ ਭਾ ਦਾ ਸਤਾਖਾਨਾ ਪਤਾ ਨਹੀਂ ਕਿਹੜੇ ਵੇਲੇ ਜਾਂਦਾ ਜਾਂਦਾ ਬੋਲ ਗਿਆ ਮੈਨੂੰ ਕਿ ਮਾਤਾ ਨੂੰ ਰੋਟੀ ਦਿਆ ਕਰ ਤੂੰ, ਤੇ ਲੱਗਦਾ ਮੇਰਾ ਸਾਹ ਹੀ ਪੀਣਾ ਕੀਤਾ ਹੋਇਆ ਵਾ, ਕਿਤੇ ਮੈਂ ਘਰੋਂ ਬਾਹਰ ਨਹੀਂ ਮਿੰਟ ਜਾ ਸਕਦੀ ਆ। ਚੁੱਪਚਾਪ ਜਿੱਥੇ ਬੈਠੀ ਨਹੀਂ ਬੈਠੀ ਰਿਹਾ ਕਰ। ਮੈਂ ਤਾਂ ਰੋਟੀ ਦੇਣੀ ਹੋ, ਜੇ ਜ਼ਿਆਦਾ ਤੂੰ ਇੱਧਰ ਉੱਧਰ ਭੁੜਕੀ, ਪਰ ਮੈਂ ਨਹੀਂ ਦੇਣੀ ਤੈਨੂੰ।
ਪਤਾ ਨਹੀਂ ਕੀ ਕੀ ਕਰਦੀ ਰਹਿੰਦੀ, ਕੀ ਖਾਂਦੀ ਰਹਿੰਦੀ, ਕੀ ਕਰਦੀ ਰਹਿੰਦੀ ਰਸੋਈ 'ਚ ਜਾ ਕੇ।
ਐਡੀ ਭੈੜੀ ਆ, ਕਿਤੇ ਚਾਹ ਕੀ ਘੁੱਟ ਬਣਾ ਲਈ, ਪਿੱਛੇ ਹੀ ਪੈ ਗਈ ਮੇਰੇ। ਦੱਸ ਹੁਣ ਮੈਂ ਚਾਹ ਵਾਸਤੇ ਵੀ ਉਹਨਾਂ ਵੱਲ ਵੇਂਹਦੀ ਰਵਾਂ, ਕਦੋਂ ਇਹ ਆਉਣ ਤੇ ਕਦੋਂ ਮੈਨੂੰ ਚਾਹ ਬਣਾ ਕੇ ਦੇਣ। ਮੈਂ ਤੇ ਬਣਾਉਣੀ ਆ, ਤੇਰਾ ਭਾਵੇਂ ਦੁੱਧ ਰੁੜੇ ਤੇ ਭਾਵੇਂ ਤੇਰੀ ਚਾਹ ਉਬਲੇ, ਜੋ ਮਰਜ਼ੀ ਹੋਵੇ। ਨਹੀਂ ਤੇ ਟਾਈਮ ਨਾਲ ਮੈਨੂੰ ਚਾਹ ਪਾਣੀ ਦੇ ਦਿਆ ਕਰ, ਮੇਰੇ ਕੋਲ ਨਹੀਂ ਬਰਦਾਸ਼ਤ ਹੁੰਦਾ। ਅਸੀਂ ਵੀ ਕਿਤੇ ਜਾਣਾ ਜੋਣਾ ਹੁੰਦਾ ਵਾ, ਸਾਡਾ ਨੀ ਚਾਹ ਪੀਣ ਨੂੰ ਜੀ ਕਰਦਾ। ਆਪ ਚਾਰ ਚਾਰ ਘੰਟੇ ਬਾਹਰ ਉਹਦੇ ਵੱਲ ਗਈ, ਉੱਥੋਂ ਪੀ ਲਈ, ਉਹਦੇ ਵੱਲ ਗਈ, ਉੱਥੋਂ।
ਮੰਮੀ, ਕੀ ਬਣਾਇਆ?
ਕੀ ਖਾਣਾ ਵਾ?
ਕੁਛ ਵੀ ਦੇ ਦੋ।
ਕੁਛ ਵੀ ਬੋਲੋ, ਫਲ ਕੱਟਦਾ? ਹਾਂ, ਫਲ ਨਹੀਂ ਖਾਣੇ? ਕੀ ਖਾਣਾ ਵਾ? ਫਲ ਕੱਟ ਦਿੰਨੀ ਆ, ਫਲ ਹੈਗੇ ਆ, ਖਾ ਲਿਆ ਕਰੋ। ਤੁਹਾਡੇ ਵਾਸਤੇ ਹੀ ਆ, ਖਾਣ ਪੀਣ ਵਾਸਤੇ ਹੀ ਆ ਸਾਰਾ ਕੁਝ ਹੈ। ਉਹ ਪੈ ਰਹਿੰਦੇ ਆ, ਤੁਸੀਂ ਖਾਂਦੇ ਨਹੀਂ ਆ, ਸੜ ਜਾਂਦੇ ਆ। ਹੂੰ ਮੁੜ ਕੇ ਮੈਂ ਜਦੋਂ ਬਾਹਰ ਚੱਲ ਜਾਂਦੀ, ਦਾਦੀ ਤੁਹਾਡੀ ਫੜ ਕੇ ਤੇ ਆਪ ਖਾ ਲੈਂਦੀ ਉਹ। ਉਹਨੂੰ ਜ਼ਿਆਦਾ ਸਮਾਨ ਨਹੀਂ ਖਾਣ ਨੂੰ ਦੇਣਾ ਵਾ। ਬੋਲੋ ਤੇ ਕੜਾਹ ਬਣਾ ਦੇਣੀ, ਮੌਸਮ ਬੜਾ ਵਧੀਆ ਹੋਇਆ, ਕੜਾਹ ਪੂੜੀਆਂ ਬਣਾਵਾਂ ਹੈ?
ਬਣਾ ਦੋ।
ਤੇ ਮੈਂ ਨਾਲੇ ਮੈਂ ਫ- ਪਹਿਲਾਂ ਤੁਹਾਨੂੰ ਫਲ ਕੱਟ ਕੇ ਦਿੰਨੀ ਆ, ਫਲ ਕੱਟ ਕੇ ਲੈ ਕੇ ਆਉਣੀ ਆ, ਚੰਗਾ? ਤੇ ਫਲ ਖਾਓ, ਖਾਇਆ ਕਰੋ। ਸਾਰਾ ਕੁਝ ਤੁਹਾਡਾ ਹੀ ਆ, ਤੁਹਾਡੇ ਵਾਸਤੇ ਹੀ ਆ ਸਾਰਾ ਕੁਝ। ਜਿਹੜੀ ਚੀਜ਼ ਨੂੰ ਜੀ ਕਰਦਾ ਹੁੰਦਾ ਮੈਨੂੰ ਦੱਸਿਆ ਕਰੋ ਪੁੱਤ ਆ ਕੇ। ਤੁਹਾਡੇ ਵਾਸਤੇ ਨਾ ਤੁਹਾਡਾ ਪਾਪਾ ਕਟਾਉ ਕਮਾਉਣ ਡਿਆ ਵਾ ਹੈ।
ਹੂੰ।
ਖਾ ਪੀ ਕੇ ਤੇ ਸੋਹਣਾ ਤਰ੍ਹਾਂ ਵੱਡਿਆ ਬਣ ਜਾਓ, ਛੇਤੀ ਛੇਤੀ ਵੱਡੇ ਐ ਸੋਹਣੇ ਜਵਾਨ ਨਿਕਲੋ। ਆਹੋ ਪੁੱਤ, ਪੈਰ ਨਹੀਂ ਹਿਲਾਈ ਦੇ, ਚੱਪਲ ਸਿੱਧੀ ਕਰ ਮੇਰਾ ਪੁੱਤ।
ਹਾਂਜੀ।
ਮੈਂ ਕੱਟ ਕੇ ਲੈ ਕੇ ਆਉਣ ਡਈ ਆ, ਬੈਠੋ ਇੱਥੇ ਆਰਾਮ ਨਾਲ।
ਹਾਂਜੀ, ਠੀਕ ਆ।
ਆਹੋ, ਇੰਜੋਏ ਕਰੋ ਤੇ ਮੈਂ ਕੱਟ ਕੇ ਲਿਆਉਣੀ। ਏਸੀ ਠੰਡਾ ਕਰਦਾ, ਏਸੀ ਮੈਂ ਹੁਣੇ ਚਾਲੂ ਕੀਤਾ, ਏਸੀ ਬੰਦ ਨਾ ਕਰਿਓ, ਥੋੜੀ ਦੇਰ ਹਵਾ ਚੱਲ ਲੈਣ।
ਹਾਂਜੀ।
ਆ ਲਓ ਫਲ ਖਾ ਲਓ, ਫਲ ਕੱਟਦੇ ਆ।
ਦਾਦੀ ਨੂੰ ਵੀ ਥੋੜਾ ਦੇ ਆਈਏ।
ਕਿਉਂ ਦਾਦੀ ਨੂੰ ਕਿਉਂ ਦੇ ਆਈਏ? ਦਾਦੀ ਨੇ ਕੀ ਕਰਨੇ ਫਲ ਖਾ ਕੇ? ਬਥੇਰੇ ਖਾਦੇ ਆ ਦਾਦੀ ਨੇ ਫਲ, ਤੁਸੀਂ ਖਾਇਆ ਕਰੋ ਚੁੱਪਚਾਪ।
ਤੇ ਉਹ ਵੀ ਤੁਹਾਨੂੰ ਦਿੰਦੀ ਹੁੰਦੀ ਸੀ ਜਦੋਂ ਅਸੀਂ ਛੋਟੇ ਸੀ।
ਜਦੋਂ ਛੋਟੇ ਸੀ ਉਦੋਂ ਦਿੰਦੀ ਸੀ, ਹੁਣ ਅਗਲੇ ਦਾ ਉਹਨੂੰ ਫਲਾਂ ਦੀ ਲੋੜ ਨਹੀਂ ਆ, ਹੁਣ ਤੁਹਾਨੂੰ ਫਲਾਂ ਦੀ ਲੋੜ ਆ, ਤੁਸੀਂ ਖਾਓ। ਦਾਦੀ ਨੇ ਫਲ ਖਾ ਕੇ ਹੁਣ ਕੀ ਕਰਨਾ ਵਾ? ਹੈ, ਬੈਠੀ ਰਹਿਣਾ ਉਹਨੇ ਮੰਜੇ ਤੇ। ਉਹ ਜਿੱਥੇ ਉਹਨੇ ਹੁਣ ਹੋਰ ਥੋੜੇ ਦਿਨ ਉਹਨੂੰ ਰਿੜ ਜਾਣਾ ਤੇ ਫਿਰ ਹੋਰ ਚਾਰ ਸਾਲ ਵੱਧ ਕੱਢੂਗੀ। ਚੁੱਪਚਾਪ ਚੀਜ਼ ਖਾਇਆ ਕਰੋ ਜੋ ਮੈਂ ਤੁਹਾਨੂੰ ਦਿੰਨੀ ਆ। ਉਹਨੂੰ ਰਹਿਣ ਦਿਓ ਬੈਠੀ, ਉਹ ਰੋਟੀ ਉਹਨੂੰ ਠੀਕ ਆ, ਜਿਹੜਾ ਉਹਦਾ ਹਿਸਾਬ ਕਿਤਾਬ ਆ। ਜ਼ਿਆਦਾ ਖਾਓਗੀ ਤੇ ਬਿਮਾਰ ਹੋ ਜੂਗੀ ਮੁੜ ਕੇ। ਖਾਇਆ ਕਰੋ ਆਰਾਮ ਨਾਲ ਚੁੱਪ ਕਰਕੇ। ਖਾਓ ਤੁਸੀਂ ਫਲ ਖਾਓ ਤੇ ਮੈਂ ਕੜਾਹ ਤੇ ਪੂੜੀਆਂ ਬਣਾਉਣ ਲੱਗੀ ਜੇ।
ਹਾਂਜੀ।
ਆਹੋ, ਆਰਾਮ ਨਾਲ ਏਸੀ ਚ ਬਹੁਤ ਠੰਡੇ ਹੋ ਕੇ।
ਸਹੀ ਆ।
ਪੁੱਤ ਆ ਜਾਓ, ਪਾ ਦਿੰਦੀ ਆ ਕੜਾਹ, ਖਾ ਲਓ। ਕੜਾਹ ਬਣ ਗਿਆ, ਪੂੜੀਆਂ ਵੀ ਗਰਮ ਗਰਮ ਪਾ ਕੇ ਡਾਈਨਿੰਗ ਟੇਬਲ ਤੇ ਰੱਖਣ ਦੀ ਆ, ਖਾ ਲਓ ਮੇਰੇ ਪੁੱਤ।
ਨਹੀਂ ਮੰਮੀ, ਹਜੇ ਨਹੀਂ ਖਾਣੀ, ਥੋੜੀ ਠਹਿਰ ਕੇ ਖਾਵਾਂਗੇ।
ਠਹਿਰ ਕੇ ਕੋ ਖਾਣੀ, ਖਾ ਲਓ ਗਰਮ ਗਰਮ।
ਨਾ ਠਾਵਾਂਗੇ ਮੰਮੀ, ਰੱਖ ਦੋ, ਤੁਸੀਂ ਚਿੰਤਾ ਨਾ ਲਓ, ਅਸੀਂ ਠਾ ਲਾਂਗੇ।
ਹਾਂਜੀ।
ਨਾਲੇ ਤੁਹਾਨੂੰ ਗਰਮੀ ਲੱਗਣ ਦੀ ਹੋਊਗੀ, ਜਾਓ ਜਾ ਕੇ ਆਰਾਮ ਕਰ ਲਓ।
ਚਲ ਠੀਕ ਹੈ, ਗਰਮੀ ਤੇ ਸਹੀ ਚ ਪੁੱਤ ਬੜੀ ਹੈ, ਰਸੋਈ ਦੇ ਵਿੱਚ ਗਰਮੀ ਮੈਨੂੰ ਲੱਗਣ ਦੀ ਆ ਤੇ ਮੈਂ ਥੋੜੀ ਰੈਸਟ ਕਰ ਲੈਣੀ ਆ ਤੇ ਤੁਸੀਂ ਖਾ ਲਿਓ, ਠੀਕ ਆ? ਤੇ ਠੰਡੀਆਂ ਨਾ ਹੋ ਜਾਣ।
ਹਾਂਜੀ, ਖਾ ਲਾਂਗੇ। ਹਾਂਜੀ।
ਠੀਕ ਹੈ, ਠੀਕ ਹੈ
ਹਾਂਜੀ।
ਤੁਸੀਂ ਜਾਓ, ਤੁਸੀਂ ਆਰਾਮ ਕਰ ਲਓ।
ਮੇਰੇ ਬੱਚੇ, ਮੈਂ ਪਾਤੀ ਆ ਤੇ ਮੈਂ ਥੋੜਾ ਬੇਟਾ ਰੈਸਟ ਕਰ ਲਾਂ, ਖਾ ਲਓ ਮੇਰੇ ਕੋਲ।
ਹਾਂਜੀ, ਤੁਸੀਂ ਜਾ ਕੇ ਆਰਾਮ ਕਰੋ। ਓਏ ਓਏ ਸੁਣ, ਕੌਲੀ 'ਚ ਨਾ ਥੋੜਾ ਜਿਹਾ ਕੜਾਹ ਪਾ ਕੇ ਤੇ ਅਸੀਂ ਦਾਦੀ ਨੂੰ ਦੇ ਆਈਏ, ਵਿਚਾਰੀ ਤਰਸਦੀ ਰਹਿੰਦੀ ਆ ਹਨਾ। ਉਹ ਥੋੜੇ ਦਿਨਾਂ ਪਹਿਲਾਂ ਕਹਿਣ ਨਹੀਂ ਸੀ ਮੈਨੂੰ ਕੜਾਹ ਖਾਣ ਦਾ ਜੀ ਕਰਦਾ।
ਜੇ ਮੰਮੀ ਨੂੰ ਪਤਾ ਲੱਗ ਗਿਆ ਤੇ?
ਅਰੇ ਉਹਨੂੰ ਨਹੀਂ ਪਤਾ ਲੱਗਣਾ, ਉਹਨੂੰ ਉਹਨੇ ਸੁੱਤੇ ਰਹਿਣਾ ਵਾ।
ਚੱਲ ਫਿਰ ਏਸੀ ਵਾਲਾ ਕਮਰਾ ਬੰਦ ਕਰਕੇ ਤੇ ਦੇ ਆਉਂਦੇ ਆ, ਫਿਰ ਨਹੀਂ ਪਤਾ ਲੱਗਦਾ।
ਚੱਲ ਫਿਰ।
ਚੱਲ।